ਹਾਂਜੀ ਮਿੱਤਰੋ, ਨਿਊ ਹੋਲੈਂਡ ਪੰਝੱਤਰ ਸੌ ਟਰੈਕਟਰ ਵਿਕਾਊ ਆ ਜੀ, ਦੋ ਹਜ਼ਾਰ ਅੱਠ ਮਾਡਲ ਆ, ਓਰੀਜਨਲ ਪੇਂਟ ਆ, ਟਾਇਰ ਟੂਰ ਨਵੇਂ ਨੇ ਬਿਲਕੁਲ। ਪੰਜਾਬ ਨੰਬਰ ਆ ਜੀ, ਬਠਿੰਡਾ ਜ਼ਿਲ੍ਹਾ ਤੇ ਨਥਾਣਾ ਪਿੰਡ ਆ। ਟਰੈਕਟਰ ਦਾ ਜਿਹੜਾ ਰੇਟ ਆ ਜੀ, ਉਹ ਅੱਠ ਲੱਖ ਰੱਖਿਆ। ਬਾਕੀ ਤੁਸੀਂ ਬਾਈ ਜੀ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ, ਨੰਬਰ ਆਪਾਂ ਮੈਂਸ਼ਨ ਕਰ ਦਾਂਗੇ ਥੰਬਨੇਲ ਦੇ ਵਿੱਚ। ਕਿਸੇ ਵੀ ਮੇਰੇ ਵੀਰ ਨੇ ਨਿਊ ਹੋਲੈਂਡ ਪੰਝੱਤਰ ਸੌ ਖਰੀਦਣਾ ਤਾਂ ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿਸੇ ਨੇ ਵੀ ਐਡ ਕਰਵਾਉਣੀ ਆ ਤਾਂ ਨੰਬਰ ਨੋਟ ਕਰ ਲਓ ਜੀ, ਪੰਝੱਤਰ ਜ਼ੀਰੋ ਚੌਂਤੀ ਟ੍ਰਿਪਲ ਜ਼ੀਰੋ ਸੱਠ, ਪੰਝੱਤਰ ਜ਼ੀਰੋ ਚੌਂਤੀ ਟ੍ਰਿਪਲ ਜ਼ੀਰੋ ਸੱਠ, ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਟਰੈਕਟਰ ਮਾਲਕ ਦਾ ਨੰਬਰ ਨੋਟ ਕਰ ਲਓ ਜੀ, ਬਾਹਠ ਅੱਠ ਸੌ ਤਰਤਾਲੀ ਇਕੱਤੀ ਦੋ ਸੌ ਤੇਈ, ਬਾਹਠ ਅੱਠ ਸੌ ਤਰਤਾਲੀ ਇਕੱਤੀ ਦੋ ਸੌ ਤੇਈ।